ਜਨਤਾ ਨੂੰ ਅਸੀਂ ਜਿਤਾਇਆ, ਅਸੀਂ ਇਸ ਤਰੀਕੇ ਦੇ ਨਾਲ ਆ ਚੀਜ਼ਾਂ ਦੇਖੀਆਂ, ਪਰ ਜਦੋਂ ਪੈਟਰੋਲ ਦੀ ਵਾਰੀ ਆਈ ਲੋਕਾਂ ਦੇ ਘਰਾਂ ਦੇ ਵਿੱਚ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਪਰ ਲਾਈਨਾਂ ਲੱਗੀਆਂ ਹੋਈਆਂ ਨੇ ਵੱਡੀਆਂ ਵੱਡੀਆਂ, ਕਹਿੰਦੇ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਲੋਕ ਸਵੇਰ ਤੋਂ ਖੜੇ ਹੋਏ ਨੇ ਲਾਈਨਾਂ ਦੇ ਵਿੱਚ। ਵੱਖ-ਵੱਖ ਥਾਵਾਂ ਤੋਂ ਤੁਹਾਨੂੰ ਅਸੀਂ ਤਸਵੀਰਾਂ ਸਾਂਝਾ ਕਰ ਰਹੇ ਹਾਂ। ਇਸ ਵਕਤ ਵੀ ਤੁਸੀਂ ਇਹ ਲਾਈਵ ਤਸਵੀਰਾਂ ਸਾਂਝਾ ਦੇਖ ਰਹੇ ਹੋ। ਜਿਸ ਤਰੀਕੇ ਦੇ ਨਾਲ ਅੱਗੇ ਪੈਟਰੋਲ ਪੰਪ ਤੇ ਜਾਣਾ ਚਾਹੁੰਦੇ ਨੇ ਲੋਕ, ਪੈਟਰੋਲ ਪਵਾਉਣਾ ਚਾਹੁੰਦੇ ਨੇ, ਪਰ ਉਹ ਜਾ ਨਹੀਂ ਪਾ ਰਹੇ। ਉਹ ਇਸ ਕਾਰਨ ਕਿ ਪੰਪਾਂ ਦੇ ਉੱਤੋਂ ਤੇਲ ਵੀ ਕਈਆਂ ਤੋਂ ਖਤਮ ਹੋ ਗਿਆ, ਤਾਂ ਲੋਕ ਉਡੀਕ ਕਰ ਰਹੇ ਨੇ ਕਿ ਅਸੀਂ ਅੱਗੇ ਵੱਲ ਜਾਈਏ, ਕਿਉਂਕਿ ਪਰੇਸ਼ਾਨ ਹੋ ਰਹੇ ਨੇ। ਬਈ ਜਿਹੜੀਆਂ ਉਮੀਦਾਂ ਨਾਲ ਕਹਿੰਦੇ ਸਰਕਾਰ ਬਣਾਉਂਦੇ ਆ, ਭਾਵੇਂ ਕੇਂਦਰ ਦੀ ਹੈ, ਭਾਵੇਂ ਪੰਜਾਬ ਦੀ ਹੈ, ਭਾਵੇਂ ਹਰਿਆਣੇ ਦੀ ਹੈ, ਜਿਹੜੀਆਂ ਉਮੀਦਾਂ ਦੇ ਉੱਤੇ ਸਰਕਾਰਾਂ ਹੁੰਦੀਆਂ ਨੇ ਉਹ ਉਮੀਦਾਂ ਹੁਣ ਢਹਿੰਦੀਆਂ ਤੋਂ ਨਜ਼ਰ ਆ ਰਹੀਆਂ ਨੇ।
ਬਿਲਕੁਲ ਢਹਿ ਰਹੀਆਂ, ਢਹਿ ਰਹੀਆਂ ਜੀ। ਦੇਖ ਲਓ ਤੁਹਾਡੇ ਸਾਹਮਣੇ ਹੈ ਕਿਵੇਂ ਭੀੜ ਲੱਗੀ ਹੋਈ ਹੈ। ਕੋਈ ਇੱਥੇ ਮਤਲਬ ਜਾਣ ਨਹੀਂ ਦੇ ਰਹੇ ਕਿਸੇ ਨੂੰ। ਕਿਸੇ ਵੀ ਪੈਟਰੋਲ ਪੰਪ ਤੇ ਚਲੇ ਜਾਓ ਤੁਸੀਂ, ਸਾਰੀ ਜਗ੍ਹਾ ਇਹੀ ਹਾਲ ਹੋਇਆ ਵਾ।
ਕਾਰਨ ਕੀ ਮੰਨਦੇ ਹੋ ਇਸ ਤਰੀਕੇ ਦੇ ਨਾਲ? ਤੁਸੀਂ ਕਦੋਂ ਦੇ ਖੜੇ ਹੋਏ ਹੋ, ਪਿੱਛੇ ਗੱਡੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ, ਕਾਰਨ ਕੀ ਮੰਨਦੇ ਹੋ ਇਸ ਦੇ ਵਿੱਚ? ਜਿਸ ਤਰੀਕੇ ਨਾਲ ਉਹਨਾਂ ਨੇ ਸਟ੍ਰਾਈਕ ਕਰਤੀ ਡਰਾਈਵਰਾਂ ਨੇ, ਸਾਰਿਆਂ ਨੇ, ਫਿਰ ਇਸ ਦੇ ਪਿੱਛੇ ਸਰਕਾਰ ਦਾ ਕੀ
ਗਵਰਨਮੈਂਟ ਗਵਰਨਮੈਂਟ ਕੋਆਪਰੇਟ ਨਹੀਂ ਕਰ ਰਹੀ ਜੀ, ਗਵਰਨਮੈਂਟ ਨਹੀਂ ਸਮਝ ਰਹੀ ਇਹ ਚੀਜ਼, ਜਨਤਾ ਪਰੇਸ਼ਾਨ ਹੋ ਰਹੀ ਹੈ ਉਹਦੇ ਕਰਕੇ।
ਹੂੰ ਮਤਲਬ ਸਰਕਾਰ ਨਹੀਂ ਸਮਝ ਰਹੀ। ਬਾਈ ਤੁਸੀਂ ਇੱਥੋਂ ਚੰਡੀਗੜ੍ਹ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਨਹੀਂ, ਮੋਹਾਲੀ ਖਰੜ ਤੋਂ ਰਹਿਣ ਵਾਲੇ ਆ ਜੀ।
ਅੱਛਾ ਅੱਛਾ।
ਕਾਫੀ ਟਾਈਮ ਹੋ ਗਿਆ, ਘੰਟਾ ਡੇਢ ਘੰਟਾ ਹੋ ਗਿਆ ਖੜ੍ਹੇ ਹਾਂ, ਪਰੇਸ਼ਾਨ ਹੋ ਰਹੇ ਆ।
ਹੂੰ
ਪੈਟਰੋਲ ਦੇ ਨਹੀਂ ਰਹੇ ਹੈ ਕੋਈ ਆਪਣੀ ਮਰਜ਼ੀ ਨਾਲ, ਕੋਈ ਇੱਧਰੋਂ ਪੰਜ ਬੰਦੇ ਕੱਢ ਰਹੇ ਆ, ਕੋਈ ਉੱਧਰੋਂ ਕੱਢ ਰਹੇ ਆ, ਅਤੇ ਇਹ ਤਾਂ ਖਰਾਬ ਹੋ ਰਹੀ ਹੈ ਨਾ ਜਨਤਾ। ਇਹਦਾ ਆਉਣ ਵਾਲੇ ਟਾਈਮ 'ਤੇ ਮੋਦੀ ਨਹੀਂ ਆਉਂਦਾ ਜੀ।
ਮਤਲਬ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ, ਮੈਂ ਇੱਕ ਵਾਰੀ ਕਹਾਂਗਾ ਦਿਖਾਉਣ ਦੇ ਲਈ ਕਿ ਕਿਵੇਂ ਭੱਜ ਭੱਜ ਕੇ ਅੱਗੇ ਵੱਲ ਨੂੰ ਜਾ ਰਹੇ ਨੇ ਕਿ ਅਸੀਂ ਪਹਿਲਾਂ ਤੇਲ ਪਵਾ ਲਈਏ, ਅਸੀਂ ਲਾਈਨ ਦੇ ਵਿੱਚ ਲੱਗ ਜਾਈਏ। ਇਹ ਮੋਹਾਲੀ ਚੰਡੀਗੜ੍ਹ ਦੀਆਂ ਤਸਵੀਰਾਂ ਨੇ, ਕਿਵੇਂ ਲੋਕ ਪਰੇਸ਼ਾਨ ਹੋ ਰਹੇ ਨੇ, ਕਿਵੇਂ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਪਰ ਸਭ ਤੋਂ ਵੱਡੀ ਇਹ ਗੱਲ ਹੈ ਕਿ ਜਿਸ ਤਰੀਕੇ ਦੇ ਨਾਲ ਇਸ ਨੂੰ ਦੇਖਣਾ ਚਾਹੀਦਾ ਸੀਗਾ ਜਿਹੜੇ ਬਾਈ ਤੂੰ ਕਾਹ 'ਚ ਤੇਲ ਪਵਾਉਣਾ, ਤੂੰ ਕਾਹ 'ਚ ਤੇਲ ਪਵਾਉਣਾ? ਅੱਛਾ, ਇਹ ਵੀ ਤੇਲ ਤੇ ਚੱਲਦੀ ਹੈ। ਮੈਂ ਕਹਿੰਦਾ ਇਹ ਹਾਲ ਹੈ, ਤੇਲ ਪਵਾਉਣ ਆ ਰਹੇ ਨੇ ਸਾਰੇ, ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਕੀ ਹਾਲ ਹੈ ਬਾਈ, ਠੀਕ ਹੋ?
ਵਧੀਆ ਯਾਰ ਵੀਰ।
ਲਾਈਨਾਂ ਲਾਤੀਆਂ।
ਲਾਈਨਾਂ ਦਾ ਤਾਂ ਚਲੋ ਛੱਡੋ, ਮੈਂ ਪੈਟਰੋਲ ਪੰਪ ਵਾਲਿਆਂ ਦਾ ਛੱਡੋ, ਮੈਂ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਸਮਝਣਾ ਚਾਹੀਦਾ। ਪਰ ਹੁਣ ਬੇਸ਼ੱਕ ਚਲੋ ਅਗਲੇ ਮੈਂ ਕਹਿੰਦਾ ਸਹੀ ਸੀ ਖੜਾਏ ਹੋਏ।
ਹੂੰ ਹੂੰ
ਹੁਣ ਪਿੱਛੇ ਤੇ ਮੈਂ ਦੇਖਦਾ ਆ ਰਿਹਾ ਮੋਹਾਲੀ ਤੇ ਹਰੇਕ ਜਗ੍ਹਾ ਚਲੋ ਰਸ਼ ਹੋ ਰਿਹਾ, ਧੱਕਾ ਚੱਲ ਰਿਹਾ।
ਹੂੰ
ਹੁਣ ਜੇ ਪੈਟਰੋਲ ਪੰਪ ਵਾਲਿਆਂ ਨੇ ਵੀ ਵਧੀਆ ਕਰਿਆ ਤਾਂ ਵੀ ਦਸ ਦਸ ਬੰਦੇ ਅੱਗੇ ਭੇਜ ਰਹੇ ਹੈ, ਹੋ ਰਿਹਾ ਵੀ ਤੁਸੀਂ ਉਸ ਹਿਸਾਬ ਨਾਲ ਚਲੋ ਲਾਈਨਾਂ 'ਚ ਵਧੀਆ ਠੀਕ ਹੈ, ਦਸ ਦਸ ਜਣੇ ਜਾਓ।
ਹੂੰ ਹੂੰ
ਹੁਣ ਇੰਨੇ ਸਾਰਾ ਇਕੱਠ ਕਰਕੇ ਕਰ ਲਿਆ ਵੀ ਤੁਸੀਂ ਇੰਨੇ ਵਿੱਚ ਵੀ ਕਿਆ ਕਰ ਲੂੰਗੇ।
ਮਤਲਬ ਜਿਹੜਾ ਉਹਨਾਂ ਦਾ ਅਨੁਸ਼ਾਸਨ ਸੀਗਾ ਉਸ ਨਾਲ ਚੱਲਣਾ ਚਾਹੀਦਾ ਸੀ ਲਾਈਨ ਦੇ ਵਿੱਚ, ਉਹ ਠੀਕ ਹੈ।
ਮਨ ਮੈਨੂੰ ਉਰੇ ਪੈਟਰੋਲ ਪੰਪ ਵਾਲਿਆਂ ਦਾ ਸਹੀ ਲੱਗ ਰਿਹਾ ਸੀ ਵੀ ਚਲੋ ਥੋੜ੍ਹੇ ਥੋੜ੍ਹੇ ਬੰਦੇ ਕਰਕੇ ਅੱਗੇ ਭੇਜ ਰਹੇ ਆ, ਵੀ ਨਾ ਤੁਹਾਡਾ ਰਸ਼ ਹੋਊਗਾ, ਨਾ ਇੱਕ ਦੂਜੇ ਦੇ ਵਿੱਚ ਤੁਸੀਂ ਜਾ ਕੇ ਵੱਜੋਗੇ।
ਹੂੰ ਹੂੰ
ਬਟ ਜਿਵੇਂ ਇਹ ਹੁੰਦਾ ਵੀ ਹਾਂ ਤੁਸੀਂ ਥੋੜ੍ਹਾ ਜਿਹਾ ਆਪਣਾ ਬਾਊਂਡਰੀ ਖੋਲ੍ਹ ਰਹੇ ਆ, ਇੱਕਦਮ ਭੱਜ ਕੇ ਵਿੱਚ ਚਲੇ ਜਾਓ, ਇਹ ਗੱਲ ਗਲਤ ਗੱਲ ਥੋੜ੍ਹੀ ਲੋਕਾਂ ਦੀ ਵੀ ਹੈ ਆਪਣਿਆਂ ਦੀ।
ਹੂੰ ਜੀ, ਮਤਲਬ ਲੋਕਾਂ ਦੀ ਵੀ ਗਲਤੀ ਹੈ, ਕੋਆਪਰੇਟਿਵ ਕਰਨ ਕੋਆਪਰੇਟ ਕਰਨਾ ਚਾਹੀਦਾ ਸਾਰਿਆਂ ਦੇ ਨਾਲ। ਜਿਸ ਤਰੀਕੇ ਦੇ ਨਾਲ ਇੱਥੇ ਪੈਟਰੋਲ ਪੰਪ ਦੇ ਉੱਤੇ ਲਾਈਨਾਂ ਲੱਗ ਰਹੀਆਂ ਨੇ ਪੈਟਰੋਲ ਪਵਾਉਣ ਵਾਸਤੇ, ਜਿਹੜੇ ਪੈਟਰੋਲ ਪਾ ਰਹੇ ਨੇ ਉਹ ਵੀ ਸਮਝਾ ਰਹੇ ਨੇ ਕਿ ਲਾਈਨ ਦੇ ਵਿੱਚ ਆਓ ਜਾਂ ਇਸ ਤਰੀਕੇ ਨਾਲ, ਪਰ ਪਰੇਸ਼ਾਨ ਸਾਰੇ ਹੋ ਰਹੇ ਨੇ, ਭਾਵੇਂ ਪਾਉਣ ਵਾਲੇ ਨੇ ਭਾਵੇਂ ਪਵਾਉਣ ਵਾਲੇ ਨੇ, ਕਿਉਂਕਿ ਇੱਕੋ ਦਮ ਜਿਹਦੇ ਉੱਤੇ ਇਹ ਚੀਜ਼ ਪੈ ਜਾਵੇ, ਹਰ ਸੌ ਕੰਮ ਜਾਣੇ ਆ, ਸੌ ਚੀਜ਼ਾਂ ਕਰਨੀਆਂ ਨੇ। ਉਹਨਾਂ ਨੂੰ ਦੇਖਦੇ ਹੋਏ ਇੱਥੇ ਪੈਟਰੋਲ ਪਵਾਉਣ ਦੀ ਜਿਹੜੇ ਲੋਕ ਨੇ ਉਹ ਪਹੁੰਚ ਰਹੇ ਨੇ। ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਨੇ, ਪਰ ਇਸ ਦੇ ਵਿੱਚ ਜਿਹੜੇ ਮੰਤਰੀ ਸਾਹਿਬਾਨ ਨੇ, ਸਰਕਾਰ ਹੈ, ਉਸ ਨੂੰ ਸੋਚਣਾ ਚਾਹੀਦਾ ਹੈ ਕਿ ਜਿਹੜੇ ਸਟ੍ਰਾਈਕ ਕੀਤੀ ਹੈ ਡਰਾਈਵਰਾਂ ਨੇ, ਪੈਟਰੋਲ ਕਿਉਂ ਨਹੀਂ ਪਹੁੰਚ ਰਿਹਾ, ਜਾਂ ਉਹ ਚੀਜ਼ਾਂ ਨੂੰ ਦੇਖ ਕੇ ਧਿਆਨ ਦੇ ਵਿੱਚ ਇਹ ਕੀਤਾ ਜਾਵੇ। ਅੱਜ ਵੈਸੇ ਪੈਟਰੋਲ ਪੰਪਾਂ ਦੀ ਤਾਂ ਕਮਾਈ ਵੀ ਬਹੁਤ ਜ਼ਿਆਦਾ ਹੁੰਦੀ ਨਜ਼ਰ ਆ ਰਹੀ ਹੋਏਗੀ, ਜਿਸ ਤਰੀਕੇ ਦੇ ਨਾਲ ਅੱਜ ਪੈਟਰੋਲ ਪੈ ਰਿਹਾ, ਡੀਜ਼ਲ ਪੈ ਰਿਹਾ ਗੱਡੀਆਂ ਦੇ ਵਿੱਚ, ਮੋਟਰਸਾਈਕਲਾਂ ਦੇ ਵਿੱਚ, ਤਾਂ ਸਾਰੇ ਇੱਕ ਲਾਈਨ ਦੇ ਵਿੱਚ ਜਾ ਰਹੇ ਨੇ। ਜਿਸ ਤਰੀਕੇ ਦੇ ਨਾਲ ਇਹ ਲਾਈਨਾਂ ਦੇ ਵਿੱਚ ਇਹ ਬੁਰਾ ਹਾਲ ਹੋਇਆ ਆ, ਜਿਸ ਤਰੀਕੇ ਦੇ ਨਾਲ ਸਾਰੇ ਸਮਝਾ ਰਹੇ ਨੇ। ਪਵਾ ਲਿਆ ਪੈਟਰੋਲ?
नहीं, अभी नहीं पवा सर।
ਪਵਾਉਣਾ ਅਜੇ?
हाँ जी, हाँ सर।
ਕਿੰਨਾ ਕੁ ਪਵਾਉਣਾ?
तीन लीटर डलवाना सर।
ਮਤਲਬ ਭਰਾ ਲੈਣੀ ਅੱਜ?
हाँ जी, हाँ जी सर।
ਡਰ ਪੈ ਗਿਆ ਵੀ ਹੁਣ ਨਹੀਂ ਆਉਣਾ ਪੈਟਰੋਲ।
डर डर ਪੈ ਗਿਆ ਸਰ। ਹੁਣ मोदी साहब कहते हैं कि ਜਿਹੜੇ ਜਿਹੜੇ ट्रक वाले एक्सीडेंट करेंगे, सात लाख रुपए देंगे।
ਹੂੰ ਮਤਲਬ ਪਰੇਸ਼ਾਨੀ ਹੈ, ਪਰੇਸ਼ਾਨੀ ਹੋ ਰਹੀ ਹੈ।
इस करके कि लोग को हाँ बहुत परेशानी हो रही सर।
ਕੀ ਹਾਲ ਹੈ ਬਾਈ?
बस बढ़िया जी बाजी।
ਕਿੰਨਾ ਕੁ ਪਵਾਉਣਾ ਪੈਟਰੋਲ?
अरे पवाना तो पहले मिल तो जाए, पचास का ही मिल जाए, दस का मिल जाए, क्या करें।
ਹੂੰ ਪਰੇਸ਼ਾਨੀ ਕਿੰਨੀ ਕੁ ਝੱਲਣੀ ਪੈ ਰਹੀ ਹੈ? ਸਰਕਾਰਾਂ ਤਾਂ ਕਹਿੰਦੀਆਂ ਅਸੀਂ ਲੋਕਾਂ ਨੂੰ ਤੰਗ ਨਹੀਂ।
अभी तो कुछ भी नहीं बाजी, अभी तो कुछ भी नहीं, अभी और परेशानी आने वाली है।
ਹਾਏ ਸ਼ੁਰੂਆਤ ਹੈ, ਇਹ ਟ੍ਰੇਲਰ ਹੈ।
अरे शुरुआत है, ये बिल्कुल ट्रेलर है जी।
ਹਾਂ
अभी देखना, ये गड्डी बंद करके ना बहुत बुरा गया है ये जो, बस क्या कहें, बुरा हाल है।
ਹੂੰ ਮਤਲਬ ਡਰਾਈਵਰਾਂ ਦੀ ਸੁਣਨੀ ਚਾਹੀਦੀ ਹੈ।
पूरी सुननी चाहिए, बगैर इनके तो कुछ भी नहीं है जी।
ਹੂੰ ਹੂੰ ਮਤਲਬ ਇਹ ਟ੍ਰੇਲਰ ਹੈ, ਫਿਲਮ ਅਜੇ ਬਾਕੀ ਹੈ, ਜਿਵੇਂ ਇੱਥੇ ਲੱਗੇ ਹੋਏ ਨੇ। ਸਤਿ ਸ਼੍ਰੀ ਅਕਾਲ ਮੈਮ, ਠੀਕ ਠਾਕ? ਅੱਛਾ, ਤੁਸੀਂ ਤੁਸੀਂ ਇਸ ਪੰਪ ਦੇ ਮਾਲਕ ਹੋ?
ਬਿਲਕੁਲ ਠੀਕ ਨਹੀਂ ਹੈ। ਬਿਲਕੁਲ, ਪਰ ਦੇਖ ਲਓ ਸਾਡਾ ਹਾਲ, ਸਵੇਰੇ ਤਿੰਨ ਵਜੇ ਤੋਂ ਆ ਹੋ ਰਿਹਾ ਸਾਡਾ।
ਮਤਲਬ ਸਵੇਰ ਦਾ ਇਹ ਹਾਲ ਹੈ। ਇੱਥੇ ਤਸਵੀਰਾਂ ਨੇ ਜਿਵੇਂ ਸਾਰੇ ਬਾਈ ਹੋਰੀ ਖੜੇ ਹੋਏ ਨੇ, ਗੱਡੀਆਂ ਖੜੀਆਂ ਹੋਈਆਂ ਨੇ, ਪਿੱਛੇ ਮੋਟਰਸਾਈਕਲ ਖੜੇ ਹੋਏ ਨੇ, ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਤਾਂ ਪਰ ਇਹ ਕਹਿੰਦੇ ਨੇ ਕਿ ਡਰਾਈਵਰਾਂ ਦਾ ਜਿਹੜਾ ਹੱਲ ਹੈ ਉਹ ਕਰਨਾ ਚਾਹੀਦਾ। ਜਿਸ ਤਰੀਕੇ ਨਾਲ ਇੱਕ ਕਾਨੂੰਨ ਬਣਾ ਦਿੱਤਾ, ਲਾਅ ਬਣਾ ਦਿੱਤਾ ਗਿਆ, ਉਸ ਨੂੰ ਸੋਚਣਾ ਚਾਹੀਦਾ, ਦੇਖਣਾ ਚਾਹੀਦਾ, ਸਮਝਣਾ ਚਾਹੀਦਾ, ਸੁਝਾਅ ਲੈਣੇ ਚਾਹੀਦੇ ਨੇ, ਉਸ ਤੋਂ ਬਾਅਦ ਅੱਗੇ ਵੱਲ ਜਿਹੜੀ ਹੈ ਕੰਮ ਕਰਨਾ ਚਾਹੀਦਾ। ਪਰ ਹੁਣ ਡਰਾਈਵਰ ਸਟ੍ਰਾਈਕ ਤੇ ਨੇ, ਉਹ ਜਦੋਂ ਤੱਕ ਨਹੀਂ ਵਾਪਸ ਆਣਗੇ, ਨਾ ਪੈਟਰੋਲ ਆਣਾ, ਨਾ ਡੀਜ਼ਲ ਆਣਾ, ਨਾ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਹੋਣੀਆਂ। ਤੁਸੀਂ ਇੱਥੇ ਕਿੰਨੇ ਟਾਈਮ ਦੇ ਆਏ ਹੋਏ ਹੋ?
ਆਹ ਤਾਂ ਡੇਢ ਘੰਟਾ ਹੋ ਗਿਆ ਏ।
ਤੁਸੀਂ ਫਿਰ ਇੱਥੇ ਸਾਰਾ ਹੱਲ ਕਰਵਾ ਰਹੇ ਹੋ ਕਿ ਇਹ?
ਹੱਲ ਕਿੱਥੇ ਕਰਵਾ ਰਹੇ? ਆਪਦੀ ਗੱਡੀ ਦਾ ਤੇਲ ਪਾ ਰਹੇ, ਫਤਿਹਗੜ੍ਹ ਸਾਹਿਬ ਜਾਣਾ ਹੈ, ਇਸ ਕਰਕੇ ਆ ਮਜਬੂਰੀ ਕਰਕੇ ਖੜੇ।
ਹੂੰ
ਹੋਰ ਦੱਸੋ, ਸਾਨੂੰ ਤਾਂ ਪਤਾ ਨਹੀਂ ਵੀ ਆ ਕੁਝ ਹੋਣਾ ਨਹੀਂ, ਗੱਡੀ ਦੀ ਟੈਂਕੀ ਫੁੱਲ ਹੀ ਹੁੰਦੀ ਆਪਣੀ ਤਾਂ।
ਅੱਛਾ, ਹੂੰ ਇਹ ਇਹ ਫਿਰ ਕਿਹਦਾ ਕਿਹਦੇ ਸਿਰ ਜਾਣਾ ਚਾਹੀਦਾ ਇਹ ਚੀਜ਼ਾਂ ਸਾਰੀਆਂ? ਸਰਕਾਰ ਨੂੰ ਦੇਖਣਾ ਚਾਹੀਦਾ ਕਿ ਸਰਕਾਰ ਵੈਸੇ ਲੋਕਾਂ ਨੂੰ ਪਰੇਸ਼ਾਨ?
ਸਰਕਾਰ ਤਾਂ ਸੁੱਤੀ ਪਈ ਆ ਬਸ।
ਹੂੰ ਹੂੰ
ਠੀਕ ਨਾ? ਹੁਣ ਤਾਂ ਸਰਕਾਰਾਂ ਦਾ ਕੋਈ ਲੱਲਾ ਕੱਖਾ ਨਹੀਂ, ਹੁੰਦਾ ਸਰਕਾਰਾਂ ਦਾ ਨਾ ਜਿੰਦੀਆਂ ਨੇ, ਇਹ ਤਾਂ ਮਰੀਆਂ ਬਰਾਬਰ ਹੀ ਨੇ ਬਸ।
ਹੂੰ ਹੂੰ ਮਰ ਗਿਆ ਸਰਕਾਰ।
ਮਰ ਗਿਆ ਸਰਕਾਰਾਂ, ਮਰ ਗਈਆਂ ਜੀ।
ਹੂੰ ਕਿਉਂ ਹੈ ਅਜਿਹਾ ਕਿਉਂ? ਉਹ ਤਾਂ ਕਹਿੰਦੇ ਅਸੀਂ ਲੋਕਾਂ ਦੇ ਹੱਕਾਂ ਦੀ ਗੱਲ ਕਰ ਰਹੇ ਹਾਂ, ਲੋਕਾਂ ਨੂੰ ਸਾਰੀਆਂ ਸੁਵਿਧਾਵਾਂ ਦੇ ਰਹੇ ਹਾਂ, ਸਾਰੀਆਂ ਚੀਜ਼ਾਂ ਦੇ ਰਹੇ ਹਾਂ, ਫਿਰ ਫਿਰ ਇੱਥੇ ਕਿਹਾ ਕਿ ਕਿਉਂ ਇਹ ਲੱਗਦਾ?
ਹੱਕਾਂ ਨੂੰ ਕਾਹਦੇ ਹੱਕ? ਹੱਕ ਦਾ ਕਿੱਥੇ, ਹੱਕ ਦਾ ਖੋ ਰਹੇ ਨੇ ਆਹ ਵਿਚਾਰੇ ਡਰਾਈਵਰ ਕਮਾਈ ਕਰਦੇ ਨੇ ਅੱਜ ਕੱਲ੍ਹ ਦਸ ਹਜ਼ਾਰ ਰੁਪਏ ਕਰਕੇ ਇਕੱਠੇ, ਉਹਨਾਂ ਨਾਲ ਤੁਹਾਨੂੰ ਇੰਨਾ ਨੇ ਸਜ਼ਾ ਹੋਊਗੀ, ਤੁਹਾਨੂੰ ਆਹ ਜੁਰਮਾਨੇ ਹੋਣਗੇ।
ਹੂੰ ਹੂੰ
ਇਹ ਕੋਈ ਕਾਨੂੰਨ ਥੋੜਾ ਨੇ।
ਹੂੰ
ਆਪ ਦਾ ਚੰਗਿਆ ਕੈਸ਼ ਕਰ ਰਹੇ ਨੇ, ਤੰਗ ਪਰੇਸ਼ਾਨ ਪਬਲਿਕ ਹੋ ਰਹੀ ਆ।
ਹੂੰ ਹੂੰ
ਸਰਕਾਰ ਨਾਲ ਵਿਚਾਰੇ ਇਹਨਾਂ ਦੇ ਵਿਚਾਰੇ ਕਸੂਰ ਕੋਈ ਨਹੀਂਗਾ।
ਹੂੰ
ਜਿੰਨਾ ਕੁ ਕੋਟਾ ਹੁੰਦਾ ਵਿਚਾਰੇ ਉਹਨੇ ਕੁ ਭੁਗਤਾਈ ਜਾਂਦੇ ਤਾਂ।
ਹੂੰ ਮਤਲਬ ਜਿਹੜੇ ਡਰਾਈਵਰ ਨੇ ਉਹ ਆਪਣਾ ਕੰਮ ਕਰ ਰਹੇ ਨੇ, ਜਿਵੇਂ ਆ ਬਾਈ ਹੋਰੀ ਟਰੈਕਟਰ ਚਲਾ ਰਹੇ ਨੇ, ਆਟੋ ਵਾਲੇ ਚਲਾ ਰਹੇ ਨੇ, ਹੋਰ ਬੜੇ। ਬਾਈ ਕੌਣ ਕੌਣ, ਤੁਸੀਂ ਵੀ ਡਰਾਈਵਿੰਗ ਕਰਦੇ ਹੋ?
ਹਾਂਜੀ ਭਾਜੀ।
ਕਿੰਨੀ ਕੁ ਪਰੇਸ਼ਾਨੀ ਝੱਲਣੀ ਪੈਂਦੀ ਹੈ ਜੇ ਤੁਹਾਡੇ ਤੋਂ ਕੋਈ ਹਾਦਸਾ ਹੋ ਜਾਵੇ? ਸਰਕਾਰ ਕਹਿੰਦੀ ਹੈ ਕਿ ਤੁਸੀਂ ਭੱਜ ਜਾਂਦੇ ਹੋ, ਡਰਾਈਵਰਾਂ ਨੂੰ ਕਿਹਾ ਜਾ ਰਿਹਾ, ਡਰਾਈਵਰ ਭੱਜਦਾ ਕਿ ਸੋਚ ਕੇ ਜਾਂਦਾ ਡਰਾਈਵਰ ਅੱਜ ਮੈਂ ਮਾਰਨਾ ਹੀ ਮਾਰਨਾ ਬੰਦਾ?
ਐਦਾਂ ਸੋਚ ਕੇ ਕੌਣ ਆਉਂਦਾ ਹੈ ਭਾਈ ਸਾਹਿਬ?
ਹੂੰ
ਇਹ ਤਾਂ ਜੋ ਹੋਣਾ ਉਹ ਤਾਂ ਹੋਣਾ ਹੀ ਹੋਣਾ ਹੈ।
ਹੂੰ ਮਤਲਬ ਇਹ ਜਾਣ ਕੇ ਹਊਆ ਕ੍ਰੀਏਟ ਕਰਤਾ ਸਰਕਾਰ ਨੇ, ਜਾਣ ਕੇ ਬਿੱਲ ਪਾਸ ਕਰਤਾ।
ਜਾਣ ਕੇ ਕਰਿਆ ਜੀ।
ਨਜਾਇਜ਼ ਬਿੱਲ ਪਾਸ ਕਰਿਆ ਜੀ, ਨਜਾਇਜ਼ ਬਿੱਲ ਪਾਸ ਕਰਿਆ।
ਹੂੰ ਫਿਰ ਇਹਦਾ ਹੁਣ ਅਲਟਰਨੇਟਿਵ ਹੱਲ ਕਿਵੇਂ ਹੋਏਗਾ ਫਿਰ?
ਇਹਦਾ ਹੱਲ ਤਾਂ ਹੁਣ ਸਰਕਾਰ ਹੀ ਕੱਢੂਗੀ ਜੀ।
ਹੂੰ ਮਤਲਬ ਸਰਕਾਰ ਹੀ ਕੱਢੇਗੀ ਇਹ।
ਸਰਕਾਰ ਹੀ ਕੱਢ ਲੂਗੀ ਸਰ ਇਸ।
ਡਰਾਈਵਰ ਨਾਲ ਧੱਕਾ ਹੀ ਹੈ, ਧੱਕਾ ਹੀ ਹੈ ਭਾਜੀ ਡਰਾਈਵਰ ਨਾਲ।
ਅੱਛਾ। ਹੂੰ
ਜੇ ਡਰਾਈਵਰ ਕੋਲ ਇੰਨੇ ਪੈਸੇ ਹੋਏ ਤਾਂ ਫਿਰ ਉਹ ਗੱਡੀ ਕਿਉਂ ਚਲਾਏ, ਟਰੱਕ ਕਿਉਂ ਚਲਾਏ, ਆਟੋ ਕਿਉਂ ਚਲਾਏ?
ਹੂੰ ਹੂੰ ਹੂੰ
ਆਪਣੀ ਮਰਜ਼ੀ ਦਾ ਬਿੱਲ ਪਾਸ ਕਰੇ ਜਾ ਰਹੇ ਬੰਦੇ।
ਉਹ ਤਾਂ ਕਹਿੰਦੇ ਅਸੀਂ ਲੋਕਾਂ ਦੇ ਸੋਚ ਰਹੇ ਹਾਂ, ਹੱਲ ਹੋਏਗਾ, ਲੋਕਾਂ ਦੀ ਸੇਫਟੀ ਹੋਏਗੀ, ਜੇ ਅਗਰ ਕੋਈ ਹਾਦਸਾ ਹੁੰਦਾ ਹੈ ਉੱਥੇ ਖੜ ਕੇ ਦੇਖਣਗੇ, ਇਹ ਚੀਜ਼ ਕਹਿ ਰਹੇ ਹੋ ਤਾਂ।
ਕੀ ਜੇ ਆਪਾਂ ਐਕਸੀਡੈਂਟ ਹੋਣ ਕੇ ਬਾਅਦ ਖੜ ਜਾਈਏ ਤਾਂ ਪਬਲਿਕ ਛੱਡੂਗੀ? ਇਹ ਦੱਸੋ ਤੁਸੀਂ।
ਹੂੰ ਹੂੰ
ਜੇ ਆਪਾਂ ਪਬਲਿਕ ਸੇ ਰੁਕ ਜਾਈਏ, ਪਬਲਿਕ ਛੱਡੂਗੀ ਸਾਨੂੰ?
ਹੂੰ
ਨਹੀਂ ਛੱਡਦੀ। ਜੇ ਆਪਾਂ ਲੈ ਵੀ ਜਾਈਏ ਚੱਕ ਕੇ ਤਾਂ ਫਿਰ ਪੁਲਿਸ ਤੰਗ ਕਰਦੀ ਹੈ, ਕਿੱਦਾਂ ਹੋਇਆ, ਕਿਆ ਹੋਇਆ, ਕਿਆ ਕਰੀਏ ਆਪਾਂ?
ਹੂੰ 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 ਮਤਲਬ ਇਹ ਤੁਹਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਟੋਟਲੀ।
परेशान है जी, बिल्कुल परेशान है।
ਫਿਰ ਇਹਦਾ ਹੱਲ ਕਿਵੇਂ ਹੋਏਗਾ? ਸਰਕਾਰ ਨੂੰ ਫਿਰ ਇਹ ਬਿੱਲ ਵਾਪਸ ਲੈਣਾ ਪਏਗਾ।
वापस लेना पड़ेगा जी।
ਹੂੰ ਜੀ।
हाँ जी।
ਤਾਂ ਇਹ ਤਸਵੀਰ ਹੈ ਚੰਡੀਗੜ੍ਹ ਤੋਂ ਤੁਹਾਡੇ ਨਾਲ ਸਾਂਝਾ ਕਰ ਰਹੇ ਸੀਗੇ, ਜਿਸ ਤਰੀਕੇ ਦੇ ਨਾਲ ਲੋਕ ਪੈਟਰੋਲ ਪੰਪਾਂ ਤੇ ਪਹੁੰਚ ਰਹੇ ਨੇ, ਲੋਕ ਸਰਕਾਰ ਨੂੰ ਲਗਾਤਾਰ ਕਹਿ ਰਹੇ ਨੇ ਕਿ ਇਸ ਚੀਜ਼ ਨੂੰ ਵਾਪਸ ਲੈਣਾ ਚਾਹੀਦਾ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਕਿ ਲੋਕ ਪਰੇਸ਼ਾਨ ਹੋ ਰਹੇ ਨੇ, ਟਰੱਕ ਡਰਾਈਵਰ ਕੀ ਕਰਨ, ਕਿੱਥੇ ਜਾਣ। ਪਰ ਖਾਸ ਤੌਰ ਤੇ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਇਸ ਵਕਤ ਜਿਸ ਤਰੀਕੇ ਦੇ ਨਾਲ ਇਹ ਪੈਟਰੋਲ ਪੰਪ ਦੇ ਉੱਤੇ ਇਕੱਠ ਹੋ ਰਿਹਾ, ਵੱਖ-ਵੱਖ ਥਾਵਾਂ ਦੇ ਉੱਤੇ ਹੋ ਰਿਹਾ, ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ।